ਬਾਲੀਵੁੱਡ ਦੀ ਫਿਲਮ ਆ ਰਹੀ ਹੈ Dhurandhar, ਬੜੇ ਵੱਡੇ ਪੱਧਰ ਦੇ ਉੱਪਰ ਪ੍ਰਚਾਰਿਆ ਜਾ ਰਿਹਾ ਹੈ, ਮਸ਼ਹੂਰੀ ਕੀਤੀ ਜਾ ਰਹੀ ਹੈ ਵੀ ਉਸ ਦੀ ਰਿਲੀਜ਼ਿੰਗ ਡੇਟ ਵੀ ਸ਼ਾਇਦ ਪੰਜ ਹੈਗੀ ਹੈ। ਉਸ ਦੇ ਉੱਪਰ ਇਤਰਾਜ਼ ਇਮਾਨ ਸਿੰਘ ਮਾਨ ਹੋਣਾ ਦੇ ਵੱਲੋਂ ਜਤਾਇਆ ਗਿਆ।
ਇਹਦੇ ਵਿੱਚ ਇੱਕ ਪੋਜ਼ਿਟਿਵ ਕੈਰੈਕਟਰ ਅਜੀਤ ਡੋਵਾਲ ਦੇ ਉੱਤੇ ਮਾਡਲ ਕੀਤਾ ਗਿਆ ਹੈਗਾ।
ਪੰਜਾਬ ਦੀ ਇੱਕ ਮੂਵੀ ਹੈ, ਪੰਜਾਬ ਦੇ ਬੰਦੇ ਤੇ ਮੂਵੀ ਹੈ, ਤੇ ਸੈਂਸਰ ਬੋਰਡ ਦੇ ਵੱਲੋਂ ਲਗਭਗ ਦੋ ਸੌ ਕੱਟ ਜਿਹੜਾ ਵਾ ਉਹ ਜਿਹੜੀ ਮੇਰੀ ਨੌਲੇਜ ਆ ਉਹਦੇ ਵਿੱਚ ਕਿਹਾ ਵੀ ਇਹ ਕੱਟ ਲਾਓ ਤੇ ਫਿਰ ਉਸ ਤੋਂ ਬਾਅਦ ਅਸੀਂ ਰਿਲੀਜ਼ ਲਈ ਸੋਚਾਂਗੇ। ਇਹ ਜਿਹੜੇ ਅਧਿਕਾਰ ਨੇ ਵੀ ਪੰਜਾਬ ਦੀਆਂ ਫਿਲਮਾਂ ਵੀ ਜਿਹੜੀਆਂ ਨੇ ਹੁਣ ਉਹ ਉਹ ਸੈਂਟਰ ਦਾ ਜਿਹੜਾ ਬੋਰਡ ਇੱਕ ਬਣਾਇਆ ਉਹੀ ਜੇ ਨਿਰਧਾਰਤ ਕਰੂਗਾ ਚੀਜ਼ਾਂ ਨੂੰ, ਤੁਹਾਨੂੰ ਨਹੀਂ ਲੱਗਦਾ ਵੀ ਫਿਰ ਚੀਜ਼ਾਂ ਜਿਹੜੀਆਂ ਅਸਲ ਸੱਚਾਈ ਹੈਗੀ ਆ ਉਹ ਕਦੀ ਵੀ ਸਾਹਮਣੇ ਨਹੀਂ ਆ ਸਕਦੀ?
ਇੱਕ ਨਾ ਕਹਾਵਤ ਹੈ ਟੌਰਚਰ ਕਰਨ ਦੀ, ਕਹਿੰਦੇ ਆ death by a thousand cuts, ਛੋਟੇ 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 ਕੱਟ ਕਰਕੇ ਬੰਦੇ ਨੂੰ ਮਾਰਨਾ ਹੈਗਾ।
ਹੂੰ ਹੂੰ
ਕਹਿੰਦਾ ਉਹ ਟੌਰਚਰ ਦਾ ਮੈਥਡ ਹੈ। ਜੇ ਦੋ ਸੌ ਕੱਟ ਤੁਸੀਂ ਕਿਸੇ ਫਿਲਮ ਨੂੰ ਲਾਤੇ, ਉਹਨੂੰ ਤਾਂ ਮਾਰਤਾ ਤੁਸੀਂ, ਖਤਮ ਕਰਤਾ।
ਇਹ ਮਹਿਸੂਸ ਨਹੀਂ ਹੁੰਦਾ ਵੀ ਤੁਹਾਡਾ ਜਿਹੜਾ ਏਕਾ ਵਾ ਪੰਜਾਬ ਦੇ ਵਿੱਚ, ਚਾਹੇ ਸਿੱਖ ਜਥੇਬੰਦੀਆਂ ਨੇ, ਚਾਹੇ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਨੂੰ ਏਕੇ ਦੀ ਲੋੜ ਆ? ਤਰਨਤਾਰਨ ਦੇ ਵਿੱਚ ਜੋ ਅਸੀਂ ਦੇਖਿਆ ਆਫਟਰ ਇਲੈਕਸ਼ਨ ਵੀ ਜੋ ਬਿਆਨਬਾਜ਼ੀ ਹੋਈ, ਉਹਦੇ ਵਿੱਚ ਕਿਤੇ ਨਾ ਕਿਤੇ ਇਹ ਲੱਗਿਆ ਵੀ ਇੱਕ ਚੀਜ਼ ਨੂੰ ਇੱਕ ਪਾਰਟੀ ਨੂੰ ਹਰਾਉਣ ਲਈ ਸਾਰਾ ਜ਼ੋਰ ਲੱਗ ਗਿਆ।
ਜਿੱਥੇ ਹੁਣ ਵੱਖਰੇ ਵੱਖਰੇ ਧਿਰਾਂ ਦੀ ਗੱਲ ਹੈਗੀ ਆ, ਉਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਸੀਗਾ ਸਿਧਾਂਤ ਅਧੀਨ।
ਹੂੰ
ਜੇ ਤੁਸੀਂ ਕਿਸੇ ਸੋਚ ਤੇ ਇਕੱਠੇ ਨਹੀਂ ਹੋਵੋਗੇ, ਉਹ ਉਹ ਫਿਰ ਬਹੁਤ ਮੁਸ਼ਕਲਾਂ ਪੈਦਾ ਕਰਦਾ।
ਮੈਂ ਤਰਨਤਾਰਨ ਇਲੈਕਸ਼ਨ ਦੀ ਡਾਇਰੈਕਟ ਗੱਲ ਕਰੂੰਗਾ ਵੀ ਜਦੋਂ ਪੰਥ ਦੇ ਵੱਲੋਂ ਇੱਕ ਨੁਮਾਇੰਦਾ ਜਾਂ ਇੱਕ ਜਿਹੜਾ ਉਮੀਦਵਾਰ ਐਲਾਨ ਦਿੱਤਾ ਗਿਆ, ਉਹ ਫਿਰ ਉੱਥੇ ਹੀ ਏਕਾ ਨਹੀਂ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਇਹ ਵੀ ਚਰਚਾ ਹੋਈ, ਜਿਵੇਂ ਮਾਨ ਸਾਹਿਬ ਨੇ ਵੀ ਬਿਆਨ ਦਿੱਤਾ ਕਿ ਜੇ ਇਹਦੇ ਉੱਪਰ ਮੋਹਰ ਵਾਰਸ ਪੰਜਾਬ ਦੀ ਨਾ ਲੱਗਦੀ ਤੇ ਇਸ ਨੇ ਜਿੱਤ ਜਾਣਾ ਸੀਗਾ।
ਨਹੀਂ, ਪ੍ਰਧਾਨ ਸਾਹਿਬ ਨੇ ਕਿਹਾ ਸੀਗਾ ਕਿ ਵਾਰਿਸ ਪੰਜਾਬ ਨੂੰ ਕੱਲਿਆਂ ਆਪਣਾ ਨੁਮਾਇੰਦਾ ਨਹੀਂ ਸੀ ਕਹਿਣਾ ਚਾਹੀਦਾ, ਸਾਰਿਆਂ ਦਾ ਕਹਿਣਾ ਚਾਹੀਦਾ ਸੀ।
ਹੂੰ ਹੂੰ ਜਿਹੜੀ ਹਵਾ ਮਨਦੀਪ ਦੀ ਸ਼ੁਰੂ ਸ਼ੁਰੂ ਚ ਬਣੀ ਸੀਗੀ ਉਹ ਮੁੜ ਕੇ ਡਾਊਨ ਆਉਂਦੀ ਗਈ ਆਉਂਦੀ ਗਈ ਜਦੋਂ ਵੋਟਾਂ ਨੇੜੇ ਆਈ ਗਈਆਂ।
ਹੂੰ ਹੂੰ
ਮਾਨ ਸਾਹਿਬ ਵੀ ਥੋੜਾ ਜਿਹਾ ਦੂਰ ਰਹਿਣ ਲੱਗ ਗਏ ਇਸ ਇਲੈਕਸ਼ਨ।
ਨਹੀਂ ਨਹੀਂ, ਉਹ ਤਾਂ ਲੱਗੇ ਰਹੇ ਉਹ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਬਾਲੀਵੁੱਡ ਦੀ ਫਿਲਮ ਆ ਰਹੀ ਹੈ Dhurandhar, ਉਸ ਨੂੰ ਬੜੇ ਵੱਡੇ ਪੱਧਰ ਦੇ ਉੱਪਰ ਪ੍ਰਚਾਰਿਆ ਜਾ ਰਿਹਾ ਹੈ, ਮਸ਼ਹੂਰੀ ਕੀਤੀ ਜਾ ਰਹੀ ਹੈ ਵੀ ਉਸ ਦੀ ਰਿਲੀਜ਼ਿੰਗ ਡੇਟ ਵੀ ਸ਼ਾਇਦ ਪੰਜ ਹੈਗੀ ਹੈ। ਉਸ ਦੇ ਉੱਪਰ ਇਤਰਾਜ਼ ਇਮਾਨ ਸਿੰਘ ਮਾਨ ਹੋਣਾ ਦੇ ਵੱਲੋਂ ਜਤਾਇਆ ਗਿਆ ਕਿ ਜੇਕਰ ਪੰਜਾਬ ਉੱਨੀ ਸੌ ਪਚਾਨਵੇਂ ਦਿਲਜੀਤ ਦੋਸਾਂਝ ਦੀ ਫਿਲਮ ਰੋਕੀ ਜਾ ਰਹੀ ਹੈ, ਉਹ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਜੋ ਜਸਵੰਤ ਸਿੰਘ ਖਾਲੜਾ ਨੇ ਕੀਤਾ ਉਸ ਦੇ ਵਿੱਚ ਦਿਖਾਇਆ ਗਿਆ ਸੀ, ਉਸ ਦੇ ਉੱਪਰ ਰੋਕ ਲਗਾਈ ਜਾ ਰਹੀ ਹੈ, ਤਾਂ ਫਿਰ Dhurandhar ਵਰਗੀ ਜਿਹੜੀ ਸਪਾਈ ਮੂਵੀ ਹੈ ਜਿਸ ਦੇ ਵਿੱਚ ਅਜੀਤ ਡੋਵਾਲ ਦਾ ਇੱਕ ਰੋਲ ਹੈ, ਉਸ ਨੂੰ ਕਿਉਂ ਰਿਲੀਜ਼ ਕੀਤਾ ਜਾ ਰਿਹਾ ਹੈ? ਇਸ ਦੇ ਉੱਪਰ ਕੀ ਇਤਰਾਜ਼ ਹੈ ਇਮਾਨ ਸਿੰਘ ਮਾਨ ਹੋਣਾ ਨੂੰ? ਮਾਨ ਸਾਹਿਬ ਮੇਰੇ ਨਾਲ ਨੇ, ਗੱਲਬਾਤ ਕਰਦੇ। ਮਾਨ ਸਾਹਿਬ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਤੁਹਾਨੂੰ ਇਤਰਾਜ਼ ਕੀ ਹੈ ਜਿਹੜੀ Dhurandhar ਫਿਲਮ ਬਾਲੀਵੁੱਡ ਦੀ ਆ ਰਹੀ ਹੈ?
ਇਹਦੇ ਵਿੱਚ ਇੱਕ ਪੋਜ਼ਿਟਿਵ ਕੈਰੈਕਟਰ ਅਜੀਤ ਡੋਵਾਲ ਦੇ ਉੱਤੇ ਮਾਡਲ ਕੀਤਾ ਗਿਆ ਹੈਗਾ।
ਇਹ ਇਸ ਨੂੰ ਜੇ ਦੂਸਰੇ ਨਜ਼ਰੀਏ ਨਾਲ ਦੇਖੀਏ ਤਾਂ ਏਜੰਸੀਆਂ ਜਾਂ ਫਿਰ ਜੋ ਅਸੀਂ ਡਾਕੂਮੈਂਟਰੀਜ਼ ਦੇਖੀਆਂ ਨੇ, ਉਹਦੇ ਵਿੱਚ ਇਹ ਸਾਫ਼ ਤੌਰ ਤੇ ਦੱਸਿਆ ਗਿਆ ਕਿ ਭਾਰਤ ਦੀ ਸੁਰੱਖਿਆ ਦੇ ਲਈ ਬਹੁਤ ਕਾਰਗਰ ਕੰਮ ਕੀਤਾ। ਪਾਕਿਸਤਾਨ ਵੀ ਜਾ ਕੇ ਆਏ ਨੇ ਸ਼ਾਇਦ ਉਹ, ਉਹਦੇ ਵਿੱਚ ਵੀ ਜਾ ਕੇ ਉਹਨਾਂ ਨੇ ਕਈ ਉਹੋ ਜਿਹੇ ਚੀਜ਼ਾਂ ਕੱਢੀਆਂ ਜਿਹੜੀਆਂ ਭਾਰਤ ਦੇ ਬਹੁਤ ਖਿਲਾਫ ਜਾਂਦੀਆਂ ਸੀਗੀਆਂ। ਉਹਨਾਂ ਨੇ ਭਾਰਤ ਦੀ ਸੁਰੱਖਿਆ ਦੇ ਲਈ ਕਹਿੰਦੇ ਸਾਰਾ ਕੰਮ ਕੀਤਾ।
ਭਾਰਤ ਸੰਵਿਧਾਨਿਕ ਸਟੇਟ ਹੈਗਾ। ਇਹਦੀ ਸੰਵਿਧਾਨ ਕਹਿੰਦੀ ਹੈਗੀ ਹੈ ਕਿ ਤੁਸੀਂ ਕਾਨੂੰਨ ਦੇ ਦਾਇਰੇ ਤੋਂ ਬਾਹਰ ਬੰਦਾ ਅਰੈਸਟ ਨਹੀਂ ਕਰ ਸਕਦੇ, ਡਿਟੇਨ ਨਹੀਂ ਕਰ ਸਕਦੇ, ਉਹਨੂੰ ਸਜ਼ਾ ਨਹੀਂ ਦੇ ਸਕਦੇ, ਕੋਰਟ ਦੇ ਪ੍ਰੋਸੈਸ ਰਾਹੀਂ ਇਹਦਾ ਕੰਮ ਹੋਣਾ ਚਾਹੀਦਾ ਹੈ।
ਹੂੰ ਜਿਹੜੀ ਪੰਜਾਬ ਉੱਨੀ ਸੌ ਪਚਾਨਵੇਂ ਫਿਲਮ ਹੈ, ਉਹਦੇ ਵਿੱਚ ਵੀ ਅਜੀਤ ਡੋਵਾਲ ਦਾ ਕੋਈ ਜ਼ਿਕਰ ਹੈ ਜਾਂ ਉਸ ਦਾ ਕੋਈ ਕਰੈਕਟਰ ਹੈ?
ਜਿਹੜਾ ਜਸਵੰਤ ਸਿੰਘ ਖਾਲੜਾ ਦਾ ਦੌਰ ਸੀ, ਉਸ ਸਮੇਂ ਦੇ ਵਿੱਚ ਉਹਨਾਂ ਨੇ ਪੰਜਾਬ 'ਚ ਹੋਈਆਂ ਵਧੀਕੀਆਂ ਬਾਰੇ ਗੱਲ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਸ਼ਮਸ਼ਾਨ ਘਾਟਾਂ ਤੋਂ ਡੇਟਾ ਲਿੱਤਾ, ਜਿਹੜੀਆਂ ਅਣਪਛਾਤੀਆਂ ਲਾਸ਼ਾਂ ਪੰਜਾਬ ਪੁਲਿਸ ਨੇ ਉੱਥੇ ਫੂਕੀਆਂ।
ਹੂੰ
ਉਹਨਾਂ ਨੇ ਉਹਦਾ ਨਿਸ਼ਾਨਾ ਜਿਹੜੇ ਮੁਲਾਜ਼ਮਾਂ ਨੇ ਉੱਥੇ ਛੱਡੇ, ਉਹ ਐਸਐਚਓ ਲੈਵਲ ਦੇ, ਹੋਰ ਥਾਣੇ ਦੇ ਮੁਲਾਜ਼ਮ, ਡੀਐਸਪੀ ਦੇ ਹੋ ਸਕਦੇ ਆ। ਉਹਨਾਂ ਨੇ ਉਹਦੇ ਵਿੱਚ ਐਸਐਸਪੀ ਦੀਆਂ ਇਨਵੋਲਵਮੈਂਟ ਦਿਖਾ ਦਿੱਤੀਆਂ, ਕੇਪੀਐਸ ਗਿੱਲ ਤਾਈਂ ਗੱਲ ਪਹੁੰਚਦੀ ਸੀ।
ਹੂੰ
ਇਹ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਦੇ ਉੱਤੇ ਮੇਰਾ ਖਿਆਲ ਜ਼ਿਆਦਾ ਉਹਨਾਂ ਦਾ ਧਿਆਨ ਸੀਗਾ।
ਅੱਛਾ, ਦੇਖੋ ਵੀ ਪੰਜਾਬ ਦੀ ਇੱਕ ਮੂਵੀ ਹੈ, ਪੰਜਾਬ ਦੇ ਬੰਦੇ ਤੇ ਮੂਵੀ ਹੈ, ਤੇ ਸੈਂਸਰ ਬੋਰਡ ਦੇ ਵੱਲੋਂ ਲਗਭਗ ਦੋ ਸੌ ਕੱਟ ਜਿਹੜਾ ਵਾ ਉਹ ਜਿਹੜੀ ਮੇਰੀ ਨੌਲੇਜ ਆ ਉਹਦੇ ਵਿੱਚ ਕਿਹਾ ਵੀ ਇਹ ਕੱਟ ਲਾਓ ਤੇ ਫਿਰ ਉਸ ਤੋਂ ਬਾਅਦ ਅਸੀਂ ਰਿਲੀਜ਼ ਲਈ ਸੋਚਾਂਗੇ। ਇਹ ਜਿਹੜੇ ਅਧਿਕਾਰ ਨੇ ਵੀ ਪੰਜਾਬ ਦੀਆਂ ਫਿਲਮਾਂ ਵੀ ਜਿਹੜੀਆਂ ਨੇ ਹੁਣ ਉਹ ਉਹ ਸੈਂਟਰ ਦਾ ਜਿਹੜਾ ਬੋਰਡ ਇੱਕ ਬਣਾਇਆ ਉਹੀ ਜੇ ਨਿਰਧਾਰਤ ਕਰੂਗਾ ਚੀਜ਼ਾਂ ਨੂੰ, ਤੁਹਾਨੂੰ ਨਹੀਂ ਲੱਗਦਾ ਵੀ ਫਿਰ ਚੀਜ਼ਾਂ ਜਿਹੜੀਆਂ ਅਸਲ ਸੱਚਾਈ ਹੈਗੀ ਆ ਉਹ ਕਦੀ ਵੀ ਸਾਹਮਣੇ ਨਹੀਂ ਆ ਸਕਦੀ?
ਇੱਕ ਨਾ ਕਹਾਵਤ ਹੈ ਟੌਰਚਰ ਕਰਨ ਦੀ, ਕਹਿੰਦੇ ਆ ਡੈਥ ਬਾय ਅ ਥਾਊਜ਼ੈਂਡ ਕੱਟਸ, ਛੋਟੇ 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 ਕੱਟ ਕਰਕੇ ਬੰਦੇ ਨੂੰ ਮਾਰਨਾ ਹੈਗਾ, ਠੀਕ ਹੈ ਨਾ?
ਹੂੰ ਹੂੰ
ਉਹ ਟੌਰਚਰ ਦਾ ਮੈਥਡ ਹੈ। ਜੇ ਦੋ ਸੌ ਕੱਟ ਤੁਸੀਂ ਕਿਸੇ ਫਿਲਮ ਨੂੰ ਲਾਤੇ, ਉਹਨੂੰ ਤਾਂ ਮਾਰਤਾ ਤੁਸੀਂ, ਖਤਮ ਕਰਤਾ, ਠੀਕ ਹੈ ਨਾ ਜੀ?
ਤੁਹਾਨੂੰ ਇਹ ਚੀਜ਼ਾਂ ਤੋਂ ਇਹ ਮਹਿਸੂਸ ਨਹੀਂ ਹੁੰਦਾ ਵੀ ਤੁਹਾਡਾ ਜਿਹੜਾ ਏਕਾ ਵਾ ਪੰਜਾਬ ਦੇ ਵਿੱਚ, ਚਾਹੇ ਸਿੱਖ ਜਥੇਬੰਦੀਆਂ ਨੇ, ਚਾਹੇ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਨੂੰ ਏਕੇ ਦੀ ਲੋੜ ਆ? ਕਿਉਂਕਿ ਤਰਨਤਾਰਨ ਦੇ ਵਿੱਚ ਜੋ ਅਸੀਂ ਦੇਖਿਆ ਆਫਟਰ ਇਲੈਕਸ਼ਨ ਵੀ ਜੋ ਬਿਆਨਬਾਜ਼ੀ ਹੋਈ, ਉਹਦੇ ਵਿੱਚ ਕਿਤੇ ਨਾ ਕਿਤੇ ਇਹ ਲੱਗਿਆ ਵੀ ਇੱਕ ਚੀਜ਼ ਨੂੰ ਇੱਕ ਪਾਰਟੀ ਨੂੰ ਹਰਾਉਣ ਲਈ ਸਾਰਾ ਜ਼ੋਰ ਲੱਗ ਗਿਆ। ਉਹ ਵੀ ਜਿਹੜਾ ਬੰਦਾ ਸਾਰੇ ਪੰਥ ਨੇ ਖਿਲਾਰਿਆ ਸੀਗਾ, ਉਸ ਤੋਂ ਬਾਅਦ ਉਹ ਵੀ ਫਿਰ ਖਿਲਾਰਾ ਪੈ ਗਿਆ ਵੀ ਇਹ ਇੱਕ ਪਾਰਟੀ ਦਾ ਬੰਦਾ ਬਣ ਗਿਆ, ਇਹਨੇ ਸਾਰਿਆਂ ਦੇ ਨਾਲ ਸਾਥ ਨਹੀਂ ਲੈ ਕੇ ਚੱਲਿਆ, ਇਸ ਕਰਕੇ ਵੀ ਹਾਰ ਗਿਆ।
ਇਹ ਤਰਸ ਦੇ ਹਾਲ ਜ਼ਰੂਰ ਹੈਗੇ ਔਰ ਪੰਥਿਕ ਸੋਚ ਨੂੰ ਇਕੱਠਾ ਹੋਣਾ ਚਾਹੀਦਾ।
ਹੂੰ
ਇਹਦੇ ਵਾਸਤੇ ਪੰਥ ਨੇ ਇੱਕ ਆਪਣੇ ਵਾਸਤੇ ਮੈਕੈਨਿਜ਼ਮ ਬਣਾਇਆ ਸੀ, ਉਹ ਸੀਗਾ ਐਸਜੀਪੀਸੀ, ਜਿਹੜਾ ਉਹਦੇ ਵਿੱਚ ਜੇਤੂ ਹੈਗਾ ਉਹ ਧਿਰ ਹਾਵੀ ਹੋ ਕੇ ਮੁੱਖ ਧਾਰਾ ਬਣ ਜਾਂਦੀ ਹੈਗੀ ਆ। ਤੇ ਜਿੱਥੇ ਹੁਣ ਵੱਖਰੇ ਵੱਖਰੇ ਧਿਰਾਂ ਦੀ ਗੱਲ ਹੈਗੀ ਆ, ਉਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਸੀਗਾ ਸਿਧਾਂਤ ਅਧੀਨ।
ਹੂੰ
ਜੇ ਤੁਸੀਂ ਕਿਸੇ ਸੋਚ ਤੇ ਇਕੱਠੇ ਨਹੀਂ ਹੋਵੋਗੇ, ਉਹ ਉਹ ਫਿਰ ਬਹੁਤ ਮੁਸ਼ਕਲਾਂ ਪੈਦਾ ਕਰਦਾ, ਕਿਉਂਕਿ ਅਸੀਂ ਹਜ਼ਾਰ ਆਲਮ ਸੁਮੇਧ ਸੈਣੀ ਦੇ ਰਖਵਾਲਿਆਂ ਨਾਲ ਨਹੀਂ ਤੁਰ ਸਕਦੇ ਹੈਗੇ।
ਮੈਂ ਤਰਨਤਾਰਨ ਇਲੈਕਸ਼ਨ ਦੀ ਡਾਇਰੈਕਟ ਗੱਲ ਕਰੂੰਗਾ ਵੀ ਜਦੋਂ ਪੰਥ ਦੇ ਵੱਲੋਂ ਇੱਕ ਨੁਮਾਇੰਦਾ ਜਾਂ ਇੱਕ ਜਿਹੜਾ ਉਮੀਦਵਾਰ ਐਲਾਨ ਦਿੱਤਾ ਗਿਆ, ਉਹ ਫਿਰ ਉੱਥੇ ਹੀ ਏਕਾ ਨਹੀਂ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਇਹ ਵੀ ਚਰਚਾ ਹੋਈ, ਜਿਵੇਂ ਮਾਨ ਸਾਹਿਬ ਨੇ ਵੀ ਬਿਆਨ ਦਿੱਤਾ ਕਿ ਜੇ ਇਹਦੇ ਉੱਪਰ ਮੋਹਰ ਵਾਰਸ ਪੰਜਾਬ ਦੀ ਨਾ ਲੱਗਦੀ ਤੇ ਇਸ ਨੇ ਜਿੱਤ ਜਾਣਾ ਸੀਗਾ।
ਨਹੀਂ, ਪ੍ਰਧਾਨ ਸਾਹਿਬ ਨੇ ਕਿਹਾ ਸੀਗਾ ਕਿ ਵਾਰਿਸ ਪੰਜਾਬ ਨੂੰ ਕੱਲਿਆਂ ਆਪਣਾ ਨੁਮਾਇੰਦਾ ਨਹੀਂ ਸੀ ਕਹਿਣਾ ਚਾਹੀਦਾ, ਸਾਰਿਆਂ ਦਾ ਕਹਿਣਾ ਚਾਹੀਦਾ ਸੀ।
ਹੂੰ ਹੂੰ
ਵਾਰਿਸ ਪੰਜਾਬ ਦਾ ਨੁਮਾਇੰਦਾ ਹੋਏ ਨਾ ਹੋਏ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕਹਿਣ ਕਿ ਜੀ ਸਾਡਾ ਨੁਮਾਇੰਦਾ ਹੈ, ਪਰ ਸਾਂਝੇ ਤੌਰ ਤੇ ਅਸੀਂ ਇਹਨੂੰ ਲੜਾ ਰਹੇ ਹੈਗੇ ਆ, ਠੀਕ ਹੈ ਨਾ ਜੀ।
ਹੂੰ
ਹੋਰਾਂ ਦਾ ਨਾਂ ਵੀ ਉਹਦੇ ਵਿੱਚ ਇਨਕਲੂਡ ਕਰਦੇ, ਉਹਦੇ ਵਿੱਚ ਓਨਰਸ਼ਿਪ ਸਾਰਿਆਂ ਦੀ ਹੋ ਜਾਂਦੀ ਹੈਗੀ ਹੈ।
ਹੂੰ
ਜਿਹੜੀ ਇਹ ਲਾਲਸਾ ਹੈਗੀ ਹੈ ਕਿ ਸਿਰਫ ਮੇਰਾ ਹੈ, ਹੋਰ ਕਿਸੇ ਦਾ ਨਹੀਂ ਹੈਗਾ, ਉਹਦੇ ਨਾਲ ਨੁਕਸਾਨ ਹੁੰਦਾ।
ਹੂੰ
ਪਰ ਉਹਦੇ ਨਾਲ ਸਾਨੂੰ ਕੋਈ ਅਸਰ ਨਹੀਂ ਪਿਆ, ਕਿਉਂਕਿ ਅਸੀਂ ਹੋਰ ਕਿਸੇ ਕਰਕੇ ਨਹੀਂ ਉਹਦਾ ਨੁਮਾਇੰਦਗੀ ਕਬੂਲ ਕੀਤੀ। ਸੰਦੀਪ ਸਨੀ ਨੇ ਜੋ ਕੰਮ ਕਰਕੇ ਦਿੱਤੇ ਆ ਕੌਮ ਨੂੰ, ਜਿੱਥੇ ਸਾਨੂੰ ਮਾਰਿਆ, ਵੱਢਿਆ, ਕੁੱਟਿਆ ਸੂਬੇ ਸਰਹੰਦ ਵਰਗੇ ਨੇ, ਉਹਨੂੰ ਸੈਲਫ ਡਿਫੈਂਸ 'ਚ ਉਹਨੇ ਸੋਧਿਆ, ਠੀਕ ਹੈ ਨਾ ਜੀ।
ਹੂੰ
ਸੋ ਅਸੀਂ ਉਹਦੀ ਕੁਰਬਾਨੀ ਕਰਕੇ ਮਨਦੀਪ ਸਿੰਘ ਦੇ ਪਿੱਛੇ ਖੜੇ ਸੀ, ਨਾ ਕਿ ਕਿਸੇ ਹੋਰ ਦੀ ਸੋਚ ਦੇ।
ਸਭ ਤੋਂ ਵੱਧ ਸੂਬਾ ਸਿੰਘ ਨੇ, ਜੋ ਸਾਡੀਆਂ ਰਿਪੋਰਟਾਂ ਨੇ ਜਾਂ ਜਿੰਨਾ ਕੁ ਅਸੀਂ ਸੁਣਿਆ, ਵੀ ਤਰਨਤਾਰਨ ਏਰੀਏ ਦੇ ਵਿੱਚ ਹੀ ਜਾਂ ਮਾਝੇ ਏਰੀਏ ਦੇ ਵਿੱਚ ਸੂਬਾ ਸਿੰਘ ਨੇ ਬਹੁਤ ਜ਼ਿਆਦਾ ਨੁਕਸਾਨ ਜਾਂ ਘਾਣ ਕੀਤਾ ਸੀਗਾ। ਤੁਸੀਂ ਉਸੇ ਤੇ ਹੀ ਖੇਡ ਲਓ ਵੀ ਕਹਿ ਲਓ ਵੀ ਦਾਅ ਖੇਡਿਆ ਵੀ ਮਨਦੀਪ ਨੂੰ ਮੈਦਾਨ ਦੇ ਵਿੱਚ ਉਤਾਰਿਆ, ਫਿਰ ਤਰਨਤਾਰਨ ਦੇ ਲੋਕਾਂ ਨੇ ਜਿਤਾਇਆ ਕਿਉਂ ਨਹੀਂ ਮਨਦੀਪ ਨੂੰ? ਇਹ ਤੁਹਾਡੀ ਲੀਡਰਸ਼ਿਪ 'ਚ ਕਮੀ ਰਹਿ ਗਈ, ਤੁਹਾਡੇ ਏਕੇ 'ਚ ਕਮੀ ਰਹਿ ਗਈ, ਕਿ ਜਾਂ ਫਿਰ ਮਨਦੀਪ 'ਚ ਹੀ ਕੋਈ ਕਮੀ ਸੀਗੀ?
ਦੇਖੋ, ਮਨਦੀਪ ਇੱਕ ਹੋਣਹਾਰ ਨੌਜਵਾਨ ਲੜਕਾ ਹੈਗਾ, ਪਹਿਲੀ ਵਾਰੀ ਮੈਦਾਨ 'ਚ ਆਇਆ, ਉਹਦੀਆਂ ਕਮੀਆਂ ਕੌਣ ਕਿਵੇਂ ਕੱਢ ਲੂਗਾ? ਜਿਹੜਾ ਮੈਂ ਸਮਝਦਾ ਹੈਗਾ, ਇੱਕ ਤਾਂ ਸਾਡੀ ਜਿਹੜੀ ਏਕੇ ਦੀ ਗੱਲ ਸੀ ਉਹ ਜ਼ਰੂਰ ਕਰਨੀ ਚਾਹੀਦੀ ਸੀ। ਦੂਜਾ ਮੈਂ ਸਮਝਦਾ ਕਿ ਮੌਕੇ ਦੀ ਹਕੂਮਤ ਨੇ ਜਿੰਨਾ ਉੱਥੇ ਜ਼ੋਰ ਲਾ ਕੇ ਲੋਕਾਂ ਨੂੰ ਲਾਲਚਾਂ ਦੇ ਕੇ ਖੱਬੇ ਸੱਜੇ ਕੀਤਾ ਹੈਗਾ, ਉਹ ਇੱਕ ਬਹੁਤ ਵੱਡਾ ਫੈਕਟਰ ਹੈਗਾ। ਆਮ ਤੌਰ ਤੇ ਜਿਮਨੀ ਚੋਣਾਂ 'ਚ ਰੂਲਿੰਗ ਪਾਰਟੀ ਮੂਹਰੇ ਆਉਂਦੀ ਹੈਗੀ ਹੈ, ਉਹ ਫੇਰ ਉਹਦੇ ਸਾਬਤ ਹੋਏ ਆ।
ਪਰ ਇਹ ਗੱਲ ਤੁਸੀਂ ਨਾ ਕਹੋ, ਕਿਉਂਕਿ ਸਰਕਾਰ ਬਣਦਿਆਂ ਸਭ ਤੋਂ ਪਹਿਲੀ ਜ਼ਿਮਨੀ ਚੋਣ ਮਾਨ ਸਾਹਿਬ ਜਿੱਤੇ ਸੀਗੇ, ਤੇ ਫਿਰ ਉੱਥੇ ਸਰਕਾਰ ਦਾ ਦਾਅ ਪੇਚ ਨਹੀਂ ਚੱਲਿਆ।
ਹਾਂਜੀ ਹਾਂਜੀ, ਨਹੀਂ ਚੱਲਿਆ, ਨਹੀਂ ਚੱਲਿਆ, ਇਹ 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 ਸੱਚਾਈ ਹੈ।
ਹੂੰ
ਔਰ ਪਰ ਜੇ ਤੁਸੀਂ ਐਵਰੇਜਸ ਲਓ ਤਾਂ ਅਸੀਂ ਕਈਆਂ ਚੋਂ ਇੱਕ ਇੱਕ ਹੋਊਗਾ।
ਹੂੰ ਨਹੀਂ, ਜੋ ਤੁਹਾਡੇ ਦਿਲ 'ਚ ਗੱਲ ਉਹ ਤੁਸੀਂ ਕਰੋ। ਇਹ ਠੀਕ ਹੈ ਵੀ ਇਹ ਗੱਲ ਨਾ ਬਣੀ ਬਣਾਈ ਜੀ ਹੁੰਦੀ ਆ ਵੀ ਸਰਕਾਰ ਨੇ ਦਬਾਅ ਪਾ ਲਿਆ ਜਾਂ ਐਂ ਕਰ ਲਿਆ।
ਅੱਛਾ,
ਵੀ ਮਨਦੀਪ ਦਾ ਜੱਡਾ ਜੋ ਅਸੀਂ ਮਹਿਸੂਸ ਕਰ ਰਹੇ ਹਾਂ ਵੀ ਮਨਦੀਪ ਨੂੰ ਜਦੋਂ ਐਲਾਨਿਆ, ਵੀ ਤੁਸੀਂ ਆਪ ਦਾ ਕੈਂਡੀਡੇਟ ਵਾਪਸ ਲੈ ਲਿਆ।
ਹਾਂਜੀ।
ਜਿਹੜੀ ਹਵਾ ਮਨਦੀਪ ਦੀ ਸ਼ੁਰੂ ਸ਼ੁਰੂ ਚ ਬਣੀ ਸੀਗੀ, ਉਹ ਮੁੜ ਕੇ ਡਾਊਨ ਆਉਂਦੀ ਗਈ, ਆਉਂਦੀ ਗਈ ਜਦੋਂ ਵੋਟਾਂ ਨੇੜੇ ਆਈ ਗਈਆਂ, ਜਿਵੇਂ ਮਾਨ ਸਾਹਿਬ ਵੀ ਥੋੜਾ ਜਿਹਾ ਦੂਰ ਰਹਿਣ ਲੱਗ ਗਏ ਇਸ ਇਲੈਕਸ਼ਨ ਤੋਂ।
ਹੂੰ ਹੂੰ ਨਹੀਂ ਨਹੀਂ, ਉਹ ਤਾਂ ਲੱਗੇ ਰਹੇ। ਉਹ ਸਰੀਰਕ ਤੌਰ ਤੇ ਹੁਣ ਤਿਰਾਸੀ ਸਾਲ ਦੇ ਹੋਣ, ਅੱਸੀ ਸਾਲ ਦੇ ਹੋਣ ਦੇ ਨਾਲ ਜਿੰਨਾ ਕਰ ਸਕਦੇ ਸੀ ਉਹ ਤਾਂ ਉੱਥੇ ਹੀ ਸੀਗੇ।
ਹੂੰ
ਵਿੱਚ ਟਾਈਫਾਇਡ ਉਹਨਾਂ ਨੂੰ ਜ਼ਰੂਰ ਹੋਇਆ।
ਪਰ ਫਿਰ ਇਹ ਆਪਸੀ ਜਿਹੜੀ ਗੁੱਟਬਾਜੀ ਸੀਗੀ ਉੱਥੇ ਉੱਥੇ ਉਸ ਇਲੈਕਸ਼ਨ ਦੇ ਵਿੱਚ।
ਅਸੀਂ ਇਕੱਠੇ ਕਾਗਜ਼ ਭਰਾਏ ਹੈ, ਪਿੰਡਾਂ 'ਚ ਇਕੱਠਾ ਪ੍ਰਚਾਰ ਕੀਤਾ ਹੈਗਾ। ਜੇ ਕਿਸੇ ਨੇ ਕਿਹਾ ਕਿ ਸਾਡਾ, ਅਸੀਂ ਇਤਰਾਜ਼ ਨਹੀਂ ਕੀਤਾ। ਅਸੀਂ ਸਗੋਂ ਮਨਦੀਪ ਨੂੰ ਖੁੱਲ੍ਹ ਕੇ ਕਿਹਾ ਕਿ ਤੂੰ ਉਹਨਾਂ ਨਾਲ ਤੁਰ, ਉਹਨਾਂ ਨੂੰ ਫਰਕ ਪੈਂਦਾ ਹੈਗਾ, ਅਸੀਂ ਤਾਂ ਆਪਣਾ ਕੰਮ ਕਰਨਾ ਹੀ ਕਰਨਾ, ਠੀਕ ਹੈ ਨਾ ਜੀ।
ਹੂੰ
ਹੁਣ ਇਹ ਇਹਦਾ ਅਸਰ ਫੁੱਟ ਦਾ ਸੰਗਤ ਦੇ ਉੱਤੇ ਪਿਆ। ਸਾਰੀ ਜ਼ਿੰਮੇਵਾਰੀ ਸਾਡੇ ਏਕੇ ਨਾ ਹੋਣ ਦੀ ਹੈਗੀ ਹੈ ਕਿ ਲੋਕਲ ਜਿਹੜੀਆਂ ਮੰਗਾਂ, ਸੋਚਾਂ, ਸਰਕਾਰ ਤੋਂ ਲੋੜਾਂ, ਨਿੱਜੀ ਉਹਨਾਂ ਦੀ ਸੋਚ ਹੈ, ਉਹ ਅਸਰ ਕਰਕੇ ਗਈ। ਇਹ ਡਿਕੋਡ ਕਰਨਾ ਬਹੁਤ ਔਖਾ ਹੈਗਾ, ਪਰ ਅਸੀਂ ਇਹ ਸਮਝਦੇ ਹਾਂ ਕਿ ਲੋਕਾਂ ਨੇ ਨਕਾਰਿਆ ਨਹੀਂ, ਉਹਨੂੰ ਆਪਣਾ ਮਤਦਾਨ ਠੀਕ ਮਾਤਰਾ ਦੇ ਵਿੱਚ ਦਿੱਤਾ। ਇਹ ਹੈ ਕਿ ਜੇ ਇਕੱਠੇ ਹੋ ਕੇ ਅਕਾਲੀਆਂ ਦੀ ਪੈ ਜਾਂਦੇ ਤੇ ਅਸੀਂ ਲੜਾਈ ਦੇ ਵਿੱਚ ਪੂਰੇ ਸੀਗੇ।
ਹੂੰ ਇੱਕ ਜਿਹੜਾ ਬਿਆਨ ਮਾਨ ਸਾਹਿਬ ਆਇਆ ਮਨਦੀਪ ਦਾ ਤੁਰੰਤ ਇਲੈਕਸ਼ਨ ਰਿਜ਼ਲਟ ਤੋਂ ਬਾਅਦ ਵੀ ਜੇ ਮੈਂ ਨਾ ਲੜਦਾ ਇਲੈਕਸ਼ਨ ਤਾਂ ਸ਼੍ਰੋਮਣੀ ਅਕਾਲੀ ਦਲ ਜਿੱਤ ਜਾਣੀ ਸੀਗੀ, ਇਹ ਬਿਆਨ ਦਾ ਮਤਲਬ ਕੀ ਕੱਢੀਏ ਕਿ ਫਿਰ ਤੁਸੀਂ ਹਰਾਉਣ ਦੇ ਲਈ ਖੜੇ ਸੀਗੇ?
ਔਰ ਅਸੀਂ ਦੇਖੋ, ਨਤੀਜੇ ਤੋਂ ਪਹਿਲਾਂ ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਕੌਣ ਨਿਕਲੂਗਾ, ਅਸਲੀਅਤ ਤਾਂ ਉਦੋਂ ਹੀ ਦਿਖਦੀ ਹੈਗੀ ਹੈ।
ਜੀ।
ਜਿਹੋ ਜਿਹਾ ਕੈਂਡੀਡੇਟ ਸੀ, ਜਿਵੇਂ ਤੁਸੀਂ ਆਪ ਦੱਸਿਆ ਹੈਗਾ ਕਿ ਲੋਕ ਸੋਚਦੇ ਸੀ ਕਿ ਜਿੱਤ ਜੂਗਾ, ਤਾਂ ਇਹ ਸਾਡੇ ਮਨ 'ਚ ਸੀਗੀ, ਠੀਕ ਹੈ ਨਾ ਜੀ। ਆਫਟਰ ਦਾ ਫੈਕਟ ਜਦ ਨਤੀਜਾ ਨਿਕਲ ਗਿਆ, ਉਹਦੇ ਇੰਟਰਪ੍ਰੀਟੇਸ਼ਨਸ ਦੇਣੇ ਕੈਂਡੀਡੇਟ ਦਾ ਹੱਕ ਹੈ, ਪਰ ਮਨਦੀਪ ਵੀ ਜਿੱਤਣ ਨੂੰ ਖੜਿਆ ਸੀ, ਅਸੀਂ ਉਹਨੂੰ ਜਿਤਾਉਣ ਵਾਸਤੇ ਫਾਈਟ 'ਚ ਵੜੇ ਸੀਗੇ।
ਇਸ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕਾਫੀ ਹਵਾ ਬਣੀ ਹੈ, ਉਹ ਦੂਸਰੇ ਨੰਬਰ ਤੇ ਆਈ ਪਾਰਟੀ ਹੈ। ਕੋਈ ਸੰਭਾਵਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਪੰਥਕ ਧਿਰਾਂ ਜਾਂ ਫਿਰ ਰਵਾਇਤੀ ਪਾਰਟੀਆਂ ਇਕੱਠੀਆਂ ਹੋ ਸਕਦੀਆਂ ਨੇ?
ਆ ਪ੍ਰਧਾਨ ਸਾਹਿਬ ਨੇ ਤਾਂ ਕਾਲ ਦਿੱਤੀ ਹੈ ਕਿ ਆਪਾਂ ਨੂੰ ਇਹਨੂੰ ਸੰਭਾਲਣਾ ਚਾਹੀਦਾ। ਅੱਜ ਕੱਲ ਕੈਪਟਨ ਅਮਰਿੰਦਰ ਸਿੰਘ ਬੜਾ ਕਹਿ ਰਹੇ ਹੈ ਬੀਜੇਪੀ ਤੇ ਅਕਾਲੀ ਦਲ ਨੂੰ ਇਕੱਠਾ ਹੋ ਜਾਣਾ ਚਾਹੀਦਾ।
ਹੂੰ
ਇਹ ਇਸ 'ਚ ਤਾਂ ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬੀਜੇਪੀ ਦੀਆਂ ਪਾਲਿਸੀ ਨਾਲ ਸਹਿਮਤ ਨਹੀਂ, ਜਿੰਨੇ ਬਾਹਰ ਜਾ ਕੇ ਸਿੱਖਾਂ ਦਾ ਕਤਲ ਕਰਾਇਆ ਹੋਏ, ਉਹਨਾਂ ਨਾਲ ਅਸੀਂ ਕਿਵੇਂ ਤੁਰ ਸਕਦੇ ਹਾਂ?
ਹੂੰ
ਪਾਣੀ ਸਾਡੇ ਪੰਜਾਬ ਦੇ ਚੱਕ ਚੱਕ ਕੇ ਰਾਜਸਥਾਨ ਨੂੰ ਦੇਣ ਲੱਗ ਪਏ ਹੈ।
ਮੰਨ ਲਓ ਜੇ ਬੀਜੇਪੀ ਦੇ ਨਾਲ ਸਮਝੌਤਾ ਨਹੀਂ ਹੁੰਦਾ ਤਾਂ ਤੁਸੀਂ ਹੱਥ ਵਧਾ ਸਕਦੇ ਹੋਗੇ?
ਦੇਖੋ, ਅਸੀਂ ਪੰਥਕ ਏਜੰਡੇ ਦੇ ਉੱਤੇ ਹਰੇਕ ਨਾਲ ਤੁਰ ਸਕਦੇ ਹੈਗੇ ਆ, ਠੀਕ ਹੈ ਨਾ ਜੀ।
ਹੂੰ
ਆ ਜੇ ਸਾਨੂੰ ਲੱਗਦਾ ਹੈ ਕਿ ਪੰਥਕ ਸੋਚ ਨੂੰ ਉਭਾਰਨ ਵਾਸਤੇ ਅਸੀਂ ਸਮਝੌਤੇ ਜੇ ਫਾਇਦੇ 'ਚ ਰਹਾਂਗੇ।
ਹੂੰ
ਪ੍ਰਧਾਨ ਸਾਹਿਬ ਨੇ ਬਿਆਨ ਦੇਤਾ ਹੈਗਾ, ਪਰ ਇਹ ਦੇਣਾ ਇਹ ਕਹਿਣਾ ਕਿ ਇਕੱਠੇ ਹੋ ਜਾਣਾ, ਇਹਦਾ ਮਤਲਬ ਇਹ ਤਾਂ ਨਹੀਂ ਹੈ ਕਿ ਅਸੀਂ ਆਪਣੇ ਸਿਧਾਂਤ ਤੋਂ ਵੱਖਰੇ ਹੋ ਜਾਂਗੇ ਜਾਂ ਅਸੀਂ ਹੋਰਾਂ ਦੀਆਂ ਕੀਤੀਆਂ ਵਧੀਕੀਆਂ ਨੂੰ ਮਾਫ ਕਰ ਦਾਂਗੇ।
ਹੂੰ ਹੂੰ
ਠੀਕ ਹੈ ਨਾ ਜੀ? ਉਹਦਾ ਲੇਖਾ ਜੋਖਾ ਅਸੀਂ ਲੈਣਾ ਹੀ ਲੈਣਾ ਹੈ, ਠੀਕ ਹੈ ਨਾ ਜੀ?
ਹੂੰ
ਪਰ ਉਸ ਨੂੰ ਲੈਣ ਵਾਸਤੇ ਜੇ ਪੰਥਕ ਸੋਚ ਵਾਲੇ ਨੁਮਾਇੰਦੇ ਆ ਜਾਣ, ਅਸੀਂ ਇਹ ਗੱਲਾਂ ਵਿਧਾਨ ਸਭਾ ਦੇ ਪਲੇਟਫਾਰਮ ਤੇ ਕਰ ਸਕੀਏ, ਉੱਥੇ ਮੁੱਦੇ ਉਠਾ ਸਕੀਏ, ਅਸੀਂ ਉਹਦੇ ਲਈ ਓਪਨ ਹੈ।
ਹੂੰ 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 ਕਿਉਂਕਿ ਇਹ ਮੈਂ ਸਵਾਲ ਇਸ ਕਰਕੇ ਵੀ ਕਰ ਰਿਹਾ ਕਿ ਸੁਖਬੀਰ ਬਾਦਲ ਨੂੰ ਕਈ ਵਾਰੀ ਦੇਖਿਆ ਗਿਆ ਇਹ ਬੋਲਦੇ ਵੀ ਜਿਹੜੇ ਸਿਮਰਜੀਤ ਮਾਨ ਨੇ ਇਹ ਬੜੇ ਸਟੈਂਡ ਵਾਲੇ ਬੰਦੇ ਨੇ, ਇਹ ਬੜੇ ਚੰਗੇ ਨੇ, ਜਾਂ ਕਈ ਵਾਰੀ ਤਸਵੀਰਾਂ ਵੀ ਇਕੱਠਿਆਂ ਬੈਠਿਆਂ ਦੀਆਂ ਵੀ ਆਈਆਂ ਸੀ ਇੱਕ ਸ਼ਾਇਦ ਪਾਠ ਦੇ ਭੋਗ ਦੇ ਉੱਤੇ ਜਦੋਂ ਇਕੱਠੇ ਹੋਏ ਸੀਗੇ ਤਾਂ ਉਦੋਂ ਬੜੀ ਚਰਚਾ ਵੀ ਚੱਲੀ ਸੀਗੀ ਵੀ ਜਿਵੇਂ ਹੋ ਸਕਦਾ ਵੀ ਜਿਵੇਂ ਸੰਗਰੂਰ ਦੇ ਵਿੱਚ ਵੀ ਸਾਥ ਦਿੱਤਾ ਹੋਵੇ ਜਾਂ ਤਰਨਤਾਰਨ ਦੇ ਵਿੱਚ ਵੀ ਇਹ ਸਾਥ ਦੇ ਸਕਦੇ ਆ।
ਠੀਕ ਹੈ ਨਾ ਜੀ? ਸੋ ਹੂੰ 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 ਹੂੰ
ਤਾਂ ਕਦੀ ਸੁਖਬੀਰ ਬਾਦਲ ਦੀ ਜਾਂ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਰਸਨਲ ਤੌਰ ਦੇ ਉੱਪਰ ਕਦੀ ਗੱਲਬਾਤ ਹੋਈ ਹੈ ਇਕੱਠੇ ਹੋਣ ਬਾਰੇ?
ਹੂੰ ਨਹੀਂ, ਮੇਰੇ ਹਿਸਾਬ ਨਾਲ ਤਾਂ ਉਹ ਮਿਲੇ ਵੀ ਨਹੀਂ ਹੈਗੇ ਇਸ ਰੂਪ 'ਚ, ਤੇ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਹੈਗੀ।
ਹੂੰ ਹੂੰ ਕਿ ਤਾਰੀਫ ਕਰਦੇ ਇੱਕ ਦੋ ਵਾਰੀ ਸੁਣਿਆ ਸੀਗਾ, ਇਸ ਕਰਕੇ ਮੈਂ ਇਹ ਸਵਾਲ ਤੁਹਾਨੂੰ ਕੀਤਾ।
ਹਾਂਜੀ ਸਰ, ਸਿਮਰਨਜੀਤ ਸਿੰਘ ਮਾਨ ਨੇ ਸੰਘਰਸ਼ ਲੜਿਆ, ਉਹਨਾਂ ਦੀ ਉਮਰ ਬਹੁਤ ਹੈ ਤੇ ਤਕਰੀਬਨ ਹਰੇਕ ਸਿਆਣਦਾ ਹੈ ਕਿ ਉਹਨਾਂ ਨੇ ਮੁੱਦੇ ਅਧੀਨ ਜੀਵਨ ਬਤੀਤ ਕਰਿਆ।
ਹੂੰ ਹੂੰ
ਉਹਦੇ ਵਿੱਚ ਚਾਹੇ ਵਿਰੋਧੀ ਵੀ ਕਹਿ ਦੇ ਕਿ ਬੰਦੇ ਨੇ ਸਟੈਂਡ ਰੱਖਿਆ ਹੈਗਾ, ਇਹ ਕੋਈ ਮੇਰੇ ਹਿਸਾਬ ਨਾਲ ਸਮਾਜ 'ਚ ਅਨਹੋਣੀ ਤਾਂ ਹੈ ਨਹੀਂ।
ਹੂੰ ਹੂੰ
ਜੇ ਤੁਸੀਂ ਵੀ ਕਿਸੇ ਆਪ ਦੇ ਵਿਰੋਧੀ ਨੂੰ ਕਹਿ ਦਿਓ ਕਿ ਜੀ ਉਹਨੇ ਸਟੈਂਡ ਰੱਖਿਆ ਹੈਗਾ, ਇਹਦਾ ਮਤਲਬ ਉੱਥੇ ਤੱਕ ਹੀ ਸੀਮਤ ਹੈ ਕਿ ਕਿਸੇ ਨੂੰ ਕਿਸੇ ਦੀ ਕੁਰਬਾਨੀ ਜਾਂ ਉਹਨਾਂ ਦੀ ਸੋਚ ਨੂੰ ਤੁਸੀਂ ਸਿਆਣ ਲਿਆ।
ਹੂੰ ਹੂੰ
ਅਪਣਾਉਣ ਦੀ ਗੱਲ ਵੱਖਰੀ ਹੁੰਦੀ ਹੈ, ਸਿਆਣਨ ਦੀ ਗੱਲ ਵੱਖਰੀ ਹੁੰਦੀ ਹੈ ਜੀ।
ਹੂੰ ਇੱਕ ਤੁਹਾਡੇ ਲਈ ਜਾਂ ਮਾਨ ਸਾਹਿਬ ਦੇ ਲਈ ਇਹ ਬੜਾ ਚਰਚਾ ਜਾਂ ਫਿਰ ਸਵਾਲ ਜਿਹਾ ਰਹਿੰਦਾ ਵੀ ਕੋਈ ਵੀ ਨੌਜਵਾਨ ਵੱਖਰੇ ਸੂਬੇ ਦੀ ਜਦੋਂ ਗੱਲ ਕਰਦਾ ਜਾਂ ਫਿਰ ਕੋਈ ਇਹੋ ਜਿਹਾ ਬਿਆਨ ਦਿੰਦਾ ਤੇ ਚੱਕ ਕੇ ਉਸੇ ਵੇਲੇ ਉਹਦੇ ਤੇ ਪਰਚਾ ਦੇ ਦਿੱਤਾ ਜਾਂਦਾ ਜਾਂ ਐਨ ਐਸ ਏ ਲਾ ਦਿੱਤੀ ਜਾਂਦੀ ਹੈ।
ਹਾਂਜੀ।
ਵੀ ਮਾਨ ਸਾਹਿਬ ਤਾਂ ਖੁੱਲ੍ਹੇਆਮ ਸਾਰੀਆਂ ਗੱਲਾਂ ਕਰਦੇ ਹੋ, ਤੁਸੀਂ ਵੀ ਵੱਖਰੇ ਸੂਬੇ ਦੀਆਂ ਗੱਲਾਂ ਸ਼ਰੇਆਮ ਕਰਦੇ ਹੋ, ਵੀ ਤੁਹਾਡੇ ਤੇ ਕਦੀ ਕੋਈ ਐਕਸ਼ਨ ਕਿਉਂ ਨਹੀਂ ਹੋਇਆ?
ਹੂੰ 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 ਤੁਸੀਂ ਬਹੁਤ ਬਿਨਾਂ ਸੋਚੇ ਗੱਲ ਕੀਤੀ ਹੈ। ਜਿੰਨੇ ਕੇਸ ਮੇਰੇ ਖਿਆਲ ਅੱਸੀ ਤੋਂ ਉੱਤੇ ਸੈਡੀਸ਼ਨ ਦੇ ਕੇਸ ਸਰ ਸਿਮਰਨਜੀਤ ਸਿੰਘ ਮਾਨ ਦੇ ਉੱਤੇ ਪਏ ਹੈ, ਜਿੰਨੀ ਜੇਲ੍ਹ ਪ੍ਰਧਾਨ ਸਾਹਿਬ ਨੇ ਇਸ ਮੁੱਦੇ ਤੇ ਕੱਟੀ ਹੈਗੀ ਹੈ, ਉਹ ਲੜ ਲੜ ਕੇ ਉਹਨਾਂ ਨੇ ਇਹ ਕੇਸ ਸੁਪਰੀਮ ਕੋਰਟ ਤੇ ਜਾ ਕੇ ਜਿੱਤੇ ਹੈਗੇ ਆ।
ਹੂੰ
ਉਹਦੀ ਸਾਡੇ ਕੋਲੇ ਕੀ ਕਹਿੰਦੇ ਆ, ਸੁਪਰੀਮ ਕੋਰਟ ਦੀ ਰੂਲਿੰਗ ਵੀ ਹੈਗੀ ਹੈ ਕਿ ਪੀਸਫੁਲ ਮੀਨਸ, ਲੌਫੁਲ ਮੀਨਸ ਨਾਲ ਆਪਣੀ ਗੱਲ ਕਰਨਾ ਫਰੀਡਮ ਆਫ ਥਾਟ ਤੇ ਐਕਸਪ੍ਰੈਸ਼ਨ ਆਂਦੀ ਹੈਗੀ ਹੈ।
ਹੂੰ
ਬਾਕੀ ਤੁਸੀਂ ਜੋ ਸਮਝਦੇ ਹੋ, ਹੋ ਸਕਦਾ ਤੁਸੀਂ ਦੱਸ ਦਿਓ ਕਿ ਕੀ।
ਜਦੋਂ ਨੜਿੰਨਵੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ ਜੇਲ੍ਹ 'ਚ ਬੈਠਿਆਂ ਜਿੱਤ ਗਏ ਸੀਗੇ ਤਰਨ ਤਾਰਨ ਤੋਂ, ਉਦੋਂ ਵੀ ਇਸੇ ਤਰੀਕੇ ਦਾ ਮਾਹੌਲ ਸੀਗਾ ਵੀ ਜੇ ਉਹਨਾਂ ਨੂੰ ਅਟੈਂਡੈਂਸ ਲਈ ਨਹੀਂ ਸੀ ਆਉਣ ਦਿੱਤਾ ਜਾਂਦਾ ਜਾਂ ਸਪੀਚ ਲਈ ਨਹੀਂ ਸੀ ਆਉਣ ਦਿੱਤਾ ਜਾਂਦਾ?
ਹੂੰ ਨਹੀਂ, ਉਦੋਂ ਤਾਂ ਉਹਨਾਂ ਦੀ ਜਿੱਤ ਦੇਖ ਕੇ ਸੈਂਟਰ ਨੇ ਆਪ ਸਾਰੇ ਕੇਸ ਵਿਡਰਾਅ ਕਰ ਲਏ ਸੀ।
ਅੱਛਾ, ਉਦੋਂ ਕੇਸ ਵਾਪਸ ਹੋ ਗਏ।
ਹਾਂ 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 ਹਾਂ, ਜਿੱਤ ਐਡੀ ਵੱਡੀ ਹੋਈ ਸੀ ਕਿ ਉਹਨਾਂ ਨੇ ਵਿਡਰਾਅ ਕਰ ਲਏ,
ਠੀਕ ਹੈ। ਹੂੰ ਹੂੰ
ਉਦੋਂ ਨਹੀਂ ਸੀ ਇਹ। ਹਾਂ ਹਾਂ ਹਾਂ।
ਉਦੋਂ ਨਹੀਂ ਸੀ ਹੋਇਆ। ਠੀਕ ਹੈ ਇਮਾਨ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਡਿਟੇਲ ਦੇ ਵਿੱਚ ਗੱਲਬਾਤ ਕੀਤੀ। ਤਾਂ ਪੰਜਾਬ ਜਿਹੜੀ ਪਚਾਨਵੇਂ ਫਿਲਮ ਹੈ ਦਿਲਜੀਤ ਦੋਸਾਂਝ ਦੀ, ਉਹਦੇ ਉੱਤੇ ਰੋਕ ਲੱਗੀ ਹੋਈ ਹੈ ਤੇ Dhurandhar ਫਿਲਮ ਦੇ ਖਿਲਾਫ ਇਹਨਾਂ ਦੇ ਵੱਲੋਂ ਇੱਕ ਤਰ੍ਹਾਂ ਦਾ ਕਿਹਾ ਜਾ ਰਿਹਾ ਕਿ ਵਿਰੋਧ ਕੀਤਾ ਜਾ ਰਿਹਾ ਹੈ ਵੀ ਇਸ ਫਿਲਮ ਨੂੰ ਲੈ ਕੇ ਇਹਨਾਂ ਦੇ ਵੱਲੋਂ ਮੈਮੋਰੰਡਮ ਵੀ ਜਿਹੜੇ ਆ ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਦਿੱਤੇ ਜਾਣੇ ਆ ਕਿ ਉਸ ਨੂੰ ਰਿਲੀਜ਼ ਨਾ ਕੀਤਾ ਜਾਵੇ ਪੰਜਾਬ ਦੇ ਵਿੱਚ, ਤੇ ਜੇਕਰ ਇਹ ਰਿਲੀਜ਼ ਕਰਨੀ ਆ ਤਾਂ ਫਿਰ ਨਾਲ ਹੀ ਜਿਹੜੀ ਅਨਕੱਟ ਪੰਜਾਬ ਪਚਾਨਵੇਂ ਫਿਲਮ ਹੈ ਉਸ ਨੂੰ ਵੀ ਨਾਲ ਹੀ ਰਿਲੀਜ਼ ਕੀਤਾ ਜਾਵੇ। ਤਾਂ ਤਰਨਤਾਰਨ ਇਲੈਕਸ਼ਨ ਦੇ ਉੱਤੇ ਵੀ ਖੁੱਲ੍ਹ ਕੇ ਚਰਚਾ ਜਿਹੜੀ ਹੋਈ ਹੈ, ਖੁੱਲ੍ਹ ਕੇ ਗੱਲਾਂ ਬਾਤਾਂ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.